ਪਿੰਡ ਟੌਹੜਾ ਦੀ ਅਨਾਜ ਮੰਡੀ ਦੇ ਵਿੱਚ, ਟੌਹੜੇ ਪਿੰਡ ਦੇ ਵਿੱਚ ਜਿਹੜਾ ਟੌਹੜਾ ਸਾਹਿਬ ਦੀ ਪਹਿਲੀ ਜਨਮ ਸ਼ਤਾਬਦੀ ਤੇ ਇਕੱਠ ਆ, ਇਹ ਜਿੱਥੇ ਪੰਥਕ ਸ਼ਕਤੀ ਦਾ ਪ੍ਰਦਰਸ਼ਨ ਆ, ਉੱਥੇ ਪੰਥਕ ਏਕਤਾ ਲਈ ਵੀ ਰਾਹ ਪੱਧਰਾ ਕਰੇਗਾ, ਕਿਉਂਕਿ ਜਿੰਨੇ ਪੰਥ ਪ੍ਰਸਤ ਨੇ, ਪੰਥਕ ਧਿਰਾਂ ਨੇ, ਪੰਥ ਦੀ ਚੜ੍ਹਦੀ ਕਲਾ ਲੋਚਣ ਵਾਲੇ ਲੋਕ ਨੇ, ਉਹ ਅੱਜ ਟੌਹੜਾ ਦੀ ਅਨਾਜ ਮੰਡੀ ਵਿੱਚ ਇਕੱਠੇ ਹੋਏ ਨੇ ਔਰ ਮਹਿਸੂਸ ਕਰਦੇ ਨੇ ਕਿ ਟੌਹੜਾ ਸਾਹਿਬ ਦਾ ਜਿਹੜਾ ਜਨਮ ਸਥਾਨ ਆ, ਜਨਮ ਭੋਏ ਆ, ਉੱਥੇ ਹੀ ਸੌ ਸਮਾਂ ਜਨਮ ਦਿਨ ਉਹਨਾਂ ਦਾ ਮਨਾਇਆ ਜਾਵੇ। ਪਰ ਅਫਸੋਸ ਆ ਕਿ ਕੁਝ ਲੋਕ ਇਹਨੂੰ ਤਾਰਪੀਡੋ ਕਰਨ ਲਈ ਰਸਤੇ ਦੇ ਵਿੱਚ ਹੀ ਹੋਰ ਮਨਾਉਣ ਦਾ ਪ੍ਰੋਗਰਾਮ ਉਲੀਕ ਕੇ ਖੜ੍ਹ ਗਏ, ਜਿਹਦੇ ਨਾਲ ਗਲਤ ਮੈਸੇਜ ਆ ਰਿਹਾ। ਟੌਹੜਾ ਸਾਹਿਬ ਨੇ ਹਮੇਸ਼ਾ ਪੰਥ ਨੂੰ ਜੋੜਨ ਦੀ ਗੱਲ ਕੀਤੀ ਹੈ, ਪੰਥ ਨੂੰ ਤੋੜਨ ਦੀ ਗੱਲ ਨਹੀਂ ਕੀਤੀ। ਜਿਹੜੇ ਲੋਕ ਟੌਹੜਾ ਸਾਹਿਬ ਦੀ ਸੋਚ ਤੋਂ ਉਲਟ ਜਾਣਗੇ, ਮੈਂ ਸਮਝਦਾ ਉਹਨਾਂ ਦੀ ਆਤਮਾ ਨੂੰ ਤੜਫਾਉਣਗੇ। ਸੋ ਅੱਜ ਬਣਦਾ ਤਾਂ ਸੀ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ, ਉਹ ਇੱਥੇ ਸਾਂਝੇ ਇਸ ਪ੍ਰੋਗਰਾਮ ਦੀ ਅਗਵਾਈ ਕਰਦੇ, ਬਲਕਿ ਪਿੰਡ ਪਰਿਵਾਰ ਵਾਲਿਆਂ ਨੇ, ਨਗਰ ਵਾਲਿਆਂ ਨੇ ਔਰ shiromani akali dal ਸੁਧਾਰ ਲਹਿਰ ਨੇ ਜਿਹੜਾ ਫੈਸਲਾ ਕੀਤਾ ਕਿ ਪਿੰਡ ਟੌਹੜੇ ਦੀ ਅਨਾਜ ਮੰਡੀ ਦੇ ਵਿੱਚ ਹੀ ਸਮਾਗਮ ਰੱਖਿਆ ਜਾਵੇ, ਉਹਨਾਂ ਦੇ ਜਨਮ ਥਾਂ ਤੇ ਹੀ ਪ੍ਰੋਗਰਾਮ ਰੱਖਿਆ ਜਾਵੇ, ਤਾਂ ਉਹਨੂੰ ਤਾਰਪੀਡੋ ਨਹੀਂ ਸੀ ਕਰਨਾ ਬਣਦਾ ਜਿਹੜਾ ਕਰਿਆ ਗਿਆ, ਜਿਹੜਾ ਦੁੱਖ ਆ ਸਾਨੂੰ ਇਸ ਗੱਲ ਦਾ। ਪਰ ਸਾਡੇ ਵੱਲੋਂ ਕੋਸ਼ਿਸ਼ ਹੋਏਗੀ ਕਿ ਜਿੰਨੀਆਂ ਪੰਥ ਨੂੰ ਚੁਣੌਤੀਆਂ ਨੇ, ਪੰਜਾਬ ਨੂੰ ਚੁਣੌਤੀਆਂ ਨੇ, ਉਹਨਾਂ ਦਾ ਟਾਕਰਾ ਕਰਨ ਲਈ ਅਸੀਂ ਮਤਲਬ ਇਕਜੁੱਟ ਹੋਈਏ, ਇੱਕ ਮੁੱਠ ਹੋਈਏ, ਇੱਕ ਸੁਰ ਹੋਈਏ, ਕਿਉਂਕਿ ਅੱਜ ਪੰਜਾਬ ਰੁਲਦਾ ਪਿਆ। ਉਹ ਪੰਜਾਬ ਦੇ ਕਿਸਾਨਾਂ ਦੀ ਝੋਨਾ ਜਿਹੜਾ ਹੈ ਮੰਡੀਆਂ ਵਿੱਚ ਆਉਣ ਨੂੰ ਤਿਆਰ ਪਿਆ, ਪਰ ਇੱਕ ਬੋਰੀ ਝੋਨੇ ਚਾਵਲ ਦੀ ਗਡਾਊਨਾਂ ਵਿੱਚ ਲਾਉਣ ਲਈ ਜਗ੍ਹਾ ਹੈ ਨਹੀਂ। ਆੜ੍ਹਤੀ ਤੜਫ ਰਹੇ ਨੇ, ਸ਼ੈਲਰ ਮਾਲਕ ਤੜਫ ਰਹੇ ਨੇ, ਕਿਸਾਨ ਪਰੇਸ਼ਾਨ ਆ ਅਤੇ ਸਰਕਾਰ ਨੂੰ ਕੋਈ ਫਿਕਰ ਹੈ ਨਹੀਂ। ਪੰਜਾਬ ਦਾ ਕਰੋੜਾਂ ਰੁਪਈਆ ਆਰ ਡੀ ਐਫ ਦਾ ਰੱਖੇ ਬੈਠੇ ਆ, ਦਵਾਨੀ ਇਹ ਲਿਆ ਨਹੀਂ ਸਕੇ। ਕੋਈ ਵਜ਼ੀਰ, ਕੋਈ ਮੁੱਖ ਮੰਤਰੀ, ਕੋਈ ਕਿਸੇ ਤਰ੍ਹਾਂ ਦੇ ਅਧਿਕਾਰੀ ਵੱਲੋਂ ਕੋਈ ਯਤਨ ਹੀ ਨਹੀਂ ਹੋਇਆ ਦਿੱਲੀ ਜਾ ਕੇ ਪੈਸਾ ਲਿਆਉਣ ਦਾ। ਸਾਡੀਆਂ ਸਿਹਤ ਸੇਵਾਵਾਂ, ਸਾਡੀਆਂ ਵਿੱਦਿਅਕ ਸੰਸਥਾਵਾਂ ਸਾਰੀਆਂ ਤਹਿਸ ਨਹਿਸ ਹੋਈਆਂ। ਪੰਜਾਬ ਦਾ ਆਰਥਿਕ ਢਾਂਚਾ ਜਾਣੀ ਬਿਲਕੁਲ ਤਬਾਹ ਹੋਇਆ ਖੜ੍ਹਾ ਔਰ ਕਲੈਪਸ ਹੋਣ ਦੇ ਕਿਨਾਰੇ ਖੜ੍ਹਾ। ਪੰਜਾਬ ਦੀ ਕਾਨੂੰਨੀ ਵਿਵਸਥਾ ਬਹੁਤ ਮਾੜੀ ਹੋਈ ਖੜ੍ਹੀ ਆ। ਸੋ ਇਹ ਸਾਰੀਆਂ ਚੁਣੌਤੀਆਂ ਨੂੰ ਇਕੱਠੇ ਹੋ ਕੇ ਹੀ ਨਜਿੱਠਿਆ ਜਾ ਸਕਦਾ। ਔਰ ਦੂਜੇ ਪਾਸੇ ਪੰਥਕ ਸੰਸਥਾਵਾਂ ਜਿਹੜੀਆਂ ਖੇਰੂ ਖੇਰੂ ਹੋ ਗਈਆਂ, ਪੰਥਕ ਸੋਚ 'ਤੇ ਕਈ ਕਿਸਮ ਦੇ ਪ੍ਰਸ਼ਨ ਚਿੰਨ੍ਹ ਖੜ੍ਹੇ ਕੀਤੇ ਜਾ ਰਹੇ ਨੇ ਪੰਥ ਵਿਰੋਧੀ ਤਾਕਤਾਂ ਵੱਲੋਂ। ਸੋ ਸਾਰੀਆਂ ਗੱਲਾਂ ਤੋਂ ਇਹ ਸਾਬਤ ਹੁੰਦਾ ਕਿ ਅੱਜ ਲੋੜ ਆ ਪੰਥਕ ਸ਼ਕਤੀ ਦਾ ਪ੍ਰਦਰਸ਼ਨ ਕਰਨ ਦੀ, ਪੰਥਕ ਸ਼ਕਤੀ ਨੂੰ ਇਕਮੁੱਠ ਕਰਨ ਦੀ। ਟੌਹੜਾ ਸਾਹਿਬ ਦੇ ਜਿਹੜੇ ਪਹਿਲੀ ਸ਼ਤਾਬਦੀ ਦੇ ਸਮਾਗਮ ਆ, ਇਹਦੇ ਲਈ ਰਾਹ ਪੱਧਰਾ ਕਰਨਗੇ। ਔਰ ਅਸੀਂ ਅਪੀਲ ਵੀ ਕਰਦੇ ਹਾਂ ਸਾਰੀਆਂ ਪੰਥਕ ਧਿਰਾਂ ਨੂੰ, ਪੰਥ ਦਰਦੀਆਂ ਨੂੰ, ਪੰਥ ਹਿਤੈਸ਼ੀਆਂ ਨੂੰ ਕਿ ਇੱਕ ਥਾਂ 'ਤੇ ਇਕੱਠੇ ਹੋਣ। ਔਰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਵੀ ਜਿਹੜਾ ਇਹ ਖਲਾਅ ਪੈਦਾ ਹੋਇਆ, ਜਿਹੜਾ ਅੱਜ ਸਮੁੱਚਾ ਪੰਥ, ਪੰਥ ਪ੍ਰਸਤ ਲੋਕ ਉਹਨਾਂ ਵੱਲ ਉਡੀਕ ਕਰ ਰਹੇ ਨੇ ਕਿ ਖਲਾਅ ਨੂੰ ਪੂਰਾ ਕਰਨ ਲਈ ਜ਼ਰੂਰ ਉਹ ਇੱਕ ਇਤਿਹਾਸਕ ਰੋਲ ਨਿਭਾਉਣ, ਜਿਹੜਾ ਉੱਨੀ ਸੌ ਵੀਹ ਵਿੱਚ shiromani akali dal ਉੱਨੀ ਸੌ ਵੀਹ ਵਿੱਚ ਸ੍ਰੀ ਅਕਾਲ ਤਖਤ ਸਾਹਿਬ 'ਤੇ ਸਥਾਪਨਾ ਕਰਕੇ ਬਣਾਇਆ।
ਦੇਖੋ ਜੀ, ਅੱਜ ਬੜੀ ਖੁਸ਼ੀ ਹੈ ਕਿ ਸ਼ਤਾਬਦੀ ਜਿਹੜੀ ਹੈ ਮਾਨਯੋਗ ਜਥੇਦਾਰ ਟੌਹੜਾ ਸਾਹਿਬ ਦੀ ਮਨਾਈ ਜਾ ਰਹੀ ਹੈ। ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਕਿਉਂਕਿ ਜਿਹੜਾ ਪਿੱਛੇ ਵਿਰਸਾ ਹੁੰਦਾ ਨਾ ਜੀ, ਉਹ ਆਪਣੇ ਬਜ਼ੁਰਗਾਂ ਨੂੰ ਯਾਦ ਕਰਕੇ ਉਹਨਾਂ ਦੀਆਂ ਪ੍ਰੇਰਨਾਵਾਂ ਲੈਂਦਾ। ਜਥੇਦਾਰ ਟੌਹੜਾ ਸਿੰਘ ਟੌਹੜਾ ਸਾਹਿਬ ਇੱਕ ਕੇਵਲ ਮਨੁੱਖ ਨਹੀਂ ਸੀ, ਉਹ ਇੱਕ ਐਸੀ ਸ਼ਖਸੀਅਤ ਸੀ ਜਿਹਨੇ ਅਕਾਲ ਪੁਰਖ ਦੀ ਫੌਜ ਦੇ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ। ਉਹ ਕਹਿੰਦੇ ਸੀ, ਅਕਾਲੀ ਉਹ ਹੈ ਜਿਹੜਾ ਅਕਾਲ ਪੁਰਖ ਨਾਲ ਜੁੜਿਆ ਰਹੇ। ਦ੍ਰਿੜ ਇਰਾਦੇ ਵਾਲੇ ਤੇ ਗੁਰਮਤਿ ਦੇ ਧਾਰਨੀ, ਸਿੱਖ ਰਹਿਤ ਮਰਿਆਦਾ ਨੂੰ ਘਰ ਘਰ ਵਿੱਚ ਪਹੁੰਚਾਉਣ ਵਾਲੇ, ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਸਤਾਈ ਸਾਲ ਉਸ ਮਹਾਨ ਸੰਸਥਾ ਦੀ ਸੇਵਾ ਕੀਤੀ ਹੈ ਜਿਹੜੀ ਸੰਸਥਾ ਦੁਨੀਆ ਵਿੱਚ ਇੱਕੋ ਹੀ ਹੈ, ਜਿਹਨੂੰ ਸਿੱਖ ਪਾਰਲੀਮੈਂਟ ਕਹਿੰਦੇ ਆ। ਤੇ ਇਹ ਸਾਡੇ ਵਾਸਤੇ ਬਹੁਤ ਵੱਡਾ ਮਾਣ ਹੈ ਕਿ ਇਹੋ ਜਿਹੀ ਸ਼ਖਸੀਅਤ ਦਾ ਅਸੀਂ ਕੋਲੋਂ ਉਹਦੇ ਜੀਵਨ ਦੀ ਪ੍ਰੇਰਨਾ ਲੈਣ ਵਾਸਤੇ ਅੱਜ ਇਕੱਠੇ ਹੋਏ ਹਾਂ। ਤੇ ਜਿਹੜੀ ਉਹਦੀ ਕੁਰਬਾਨੀ ਹੈ ਕਿ ਉਹਨਾਂ ਨੇ ਹਮੇਸ਼ਾ ਹੀ ਬਹੁਤ ਵੱਡੀਆਂ ਚੁਣੌਤੀਆਂ ਦਾ ਸਾਹਮਣਾ ਕੀਤਾ, ਜੇਲ੍ਹਾਂ 'ਚ ਵੀ ਗਏ ਪੰਥ ਦੀ ਖਾਤਰ, ਪੰਥ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਦੇਖਣ ਵਾਲੀ ਉਹ ਸ਼ਖਸੀਅਤ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਉਹਨਾਂ ਨੇ ਜਿੱਥੇ ਬੜੇ ਵੱਡੇ ਕਾਰਜ ਕੀਤੇ ਸਕੂਲਾਂ ਦੇ, ਕਾਲਜਾਂ ਦੇ, ਐਜੂਕੇਸ਼ਨਲ, ਉੱਥੇ ਉਹਨਾਂ ਦੀ ਰਾਜਨੀਤਿਕ ਤੌਰ ਤੇ ਬੜੀ ਦੂਰਅੰਦੇਸ਼ੀ ਸੀ। ਛੇ ਵਾਰ ਰਾਜ ਸਭਾ ਦਾ ਮੈਂਬਰ ਰਹਿਣਾ, ਸਤਾਈ ਸਾਲ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹਿਣਾ ਤੇ ਫਿਰ ਮੈਂਬਰ ਪਾਰਲੀਮੈਂਟ ਬਣਨਾ, ਮੇਰਾ ਖਿਆਲ ਉਹਦੀ ਇੱਕ ਧਾਕ ਸੀਗੀ ਦੁਨੀਆ ਦੇ ਵਿੱਚ ਕਿ ਉਹਨੇ ਇਸ ਸੰਸਥਾ ਨੂੰ ਦੁਨੀਆ 'ਚ ਉਹਦਾ ਨਾਂ ਬਣਾਤਾ। ਸੋ ਮੈਂ ਸਮਝਦੀ ਅੱਜ ਲੋੜ ਹੈ ਉਸ ਯੁੱਗ ਪੁਰਖ ਦੀ ਜਿਹਨੇ ਬਹੁਤ ਵੱਡੀ ਘਾਲਣਾ ਕੀਤੀ ਸੀ। ਇਹੋ ਜਿਹੀਆਂ ਪ੍ਰੇਰਨਾਵਾਂ ਅਸੀਂ ਲੈ ਕੇ ਚੱਲਾਂਗੇ ਤੇ ਅੱਜ ਦੀ ਜਿਹੜੀ ਰਾਜਨੀਤੀ ਹੈ, ਅੱਜ ਦੀ ਜਿਹੜੀ ਪੰਥਕ ਸੋਚ ਹੈ, ਉਹਨੂੰ ਇਸ ਗੱਲ ਵਾਸਤੇ ਦ੍ਰਿੜਤਾ ਨਾਲ ਤੁਰਨਾ ਚਾਹੀਦਾ ਹੈ ਕਿ ਅਸੀਂ ਵੀ ਉਹਨਾਂ ਵਾਂਗ ਹਮੇਸ਼ਾ ਆਪਣੇ ਜੀਵਨ ਨੂੰ ਉਹਦੀ ਪ੍ਰੇਰਨਾ ਵਿੱਚ ਲੈ ਕੇ ਚੱਲੀਏ।
ਦੇਖੋ, ਅੱਜ ਸੌਵਾਂ ਜਨਮ ਦਿਨ ਪੰਚ ਰਤਨ ਜਥੇਦਾਰ ਟੌਹੜਾ ਜੀ ਦਾ ਹੈਗਾ ਔਰ ਮੇਰੇ ਖਿਆਲ 'ਚ ਇਹ ਸਾਡੀ ਸ਼ਤਾਬਦੀ ਦੇ ਵਿੱਚ ਸਭ ਤੋਂ ਵਧੀਆ ਇੱਕ ਲੀਡਰ, ਇੱਕ ਸਿੱਖਾਂ ਸਿੱਖ ਕੌਮ ਦੇ ਲੀਡਰ ਇਹ ਸੀਗੇ, ਰਹਿਣਗੇ। ਔਰ ਅੱਜ ਉਹਨਾਂ ਦੇ ਜਨਮ ਦਿਹਾੜੇ ਦੇ ਉੱਤੇ ਖੁਸ਼ੀ ਦੇ ਵਿੱਚ ਹਰ ਇੱਕ ਪਾਸਿਓਂ ਸਾਰੇ ਇਕੱਠੇ ਹੋ ਰਹੇ ਨੇ, ਮਨਾਇਆ ਜਾ ਰਿਹਾ ਹੈ ਕਿ ਜਿਨ੍ਹਾਂ ਨੇ ਅਣਥੱਕ ਸੇਵਾ ਕੌਮ ਦੀ, ਸਾਡੇ ਸੂਬੇ ਦੀ, ਦੇਸ਼ ਦੀ ਕੀਤੀ, ਉਹਨਾਂ ਦੇ ਜਨਮ ਦੀ ਖੁਸ਼ੀ ਦੇ ਵਿੱਚ ਅੱਜ ਇਹ ਮਨਾਉਣ ਆ ਰਹੇ ਆ। ਮੈਂ ਵੀ ਮੱਥਾ ਟੇਕਣ ਆਈ।
Gurcharan Singh Tohra ਸਾਹਿਬ ਦੀ ਜਨਮ ਸ਼ਤਾਬਦੀ ਉਹਨਾਂ ਦੇ ਜੱਦੀ ਪਿੰਡ ਟੌਹੜਾ ਵਿਖੇ ਬੜੀ ਸ਼ਰਧਾ ਸਤਿਕਾਰ ਨਾਲ ਸਮੂਹ ਸੰਗਤਾਂ ਵੱਲੋਂ ਮਨਾਈ ਜਾ ਰਹੀ ਹੈ। ਟੌਹੜਾ ਸਾਹਿਬ ਇੱਕ ਬਹੁਤ ਮਹਾਨ ਪੰਥ ਪ੍ਰਸਤ shiromani akali dal ਦੇ ਆਗੂ ਸਨ, ਜਿਨ੍ਹਾਂ ਨੇ ਆਪਣੇ ਜੀਵਨ ਕਾਲ ਵਿੱਚ ਜਿੱਥੇ ਬਹੁਤ ਵੱਡੀਆਂ ਸੇਵਾਵਾਂ ਦਿੱਤੀਆਂ, ਉਹਨਾਂ ਨੇ ਸਿੱਖ ਸੰਘਰਸ਼ ਵਿੱਚ ਆਪਣਾ ਬੜਾ ਵੱਡਮੁੱਲਾ ਯੋਗਦਾਨ ਪਾਇਆ। ਬੜੇ ਔਖੇ ਦੌਰ ਦੌਰਾਂ ਚੋਂ ਵੀ ਨਿਕਲੇ, ਪਰ ਲੇਕਿਨ ਟੌਹੜਾ ਸਾਹਿਬ ਨੇ ਸਦਾ ਹੀ ਸਿਧਾਂਤ ਦੀ, ਵਿਚਾਰਧਾਰਾ ਦੀ ਤੇ ਅਸੂਲਾਂ ਦੀ ਰਾਜਨੀਤੀ ਕੀਤੀ ਉਹਨਾਂ ਨੇ। ਅੱਜ ਸਾਰਾ ਸਿੱਖ ਜਗਤ, ਸਿੱਖ ਪੰਥ, ਗੁਰੂ ਨਾਨਕ ਨਾਮ ਲੇਵਾ ਸੰਗਤ ਜਾਂ ਕਹਿ ਸਕਦੇ ਹਾਂ ਸਾਰੇ ਪੰਜਾਬੀ ਟੌਹੜਾ ਸਾਹਿਬ ਨੂੰ ਯਾਦ ਕਰ ਰਹੇ ਆ। ਬਹੁਤ ਵੱਡਾ ਦਿਨ ਆ ਪੰਜਾਬ ਦੇ ਇਤਿਹਾਸ ਵਿੱਚ ਤੇ ਸਿੱਖ ਇਤਿਹਾਸ ਵਿੱਚ। ਰੋਜ਼-ਰੋਜ਼ ਟੌਹੜਾ ਸਾਹਿਬ ਵਰਗਾ ਵਿਅਕਤੀ ਜੰਮਦਾ ਨਹੀਂ। ਜੋ ਟੌਹੜਾ ਸਾਹਿਬ ਇੱਕ ਸਧਾਰਨ ਪਰਿਵਾਰ 'ਚ ਉੱਠ ਕੇ ਉਹਨਾਂ ਨੇ ਇੱਕ ਬਹੁਤ ਵੱਡੀ ਮਿਸਾਲ ਕਾਇਮ ਕੀਤੀ ਆ akali dal ਵਿੱਚ, ਸਿੱਖ ਪੰਥ ਦੀ ਰਾਜਨੀਤੀ ਵਿੱਚ ਅਤੇ ਜਿਹੜੀ ਧਾਰਮਿਕ ਸੇਵਾ ਵਿੱਚ। ਇੰਨਾ ਲੰਬਾ ਸਮਾਂ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਕੀਤੀ ਤੇ ਬੜੇ ਔਖੇ ਸਮੇਂ ਸੀ, ਬਹੁਤ ਕਰੜਾ ਵਕਤ ਸੀ ਉਦੋਂ, ਜਦੋਂ ਦਿੱਲੀ ਦੇ ਨਾਲ ਵੀ ਬੜਾ ਟਕਰਾਅ ਸੀ, ਉੱਥੇ ਚੁਰਾਸੀ ਦਾ ਹਮਲਾ ਵੀ ਹੋਇਆ। ਇਹ ਵੀ ਸਾਨੂੰ ਕਹਿਣ 'ਚ ਬੜਾ ਮਾਣ ਆ ਕਿ ਮਰਦੇ ਮੁਜਾਹਿਦ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ, ਜਿਨ੍ਹਾਂ ਨੂੰ ਰਹਿੰਦੀ ਦੁਨੀਆ ਤੱਕ ਲੋਕ ਯਾਦ ਕਰਦੇ ਰਹਿਣਗੇ, ਤਾਂ ਵੱਡੇ ਸ਼ਹੀਦ ਵਜੋਂ ਜਾਣੇ ਜਾਂਦੇ ਨੇ। ਸਭ ਤੋਂ ਨੇੜੇ ਅਗਰ ਕੋਈ akali dal ਦਾ ਲੀਡਰ ਸੀ ਤੇ ਉਹ ਜਥੇਦਾਰ gurcharan singh tohra ਸਾਹਿਬ ਸਨ।
ਵੱਖ ਵੱਖ ਕਿਉਂ ਮਨਾਇਆ ਜਾ ਰਿਹਾ, ਕੀ ਕਾਰਨ ਹੈ ਇਹਦੇ ਪਿੱਛੇ?
ਉਹ ਚਲੋ ਇਹ ਤਾਂ ਛੱਡੋ ਵੱਖ ਵੱਖ ਤੇ ਕਿਹੜੀ ਗੱਲ ਹੈ ਜੀ, ਆਹ ਜੱਦੀ ਪਿੰਡ ਆ, ਇਹ ਆਪਣੇ ਸਾਰ ਮੇਲ ਸਿੰਘ ਖੜੇ ਆ, ਪਰਿਵਾਰ ਇੱਥੇ ਹੈਗਾ ਆ। ਉਹਨਾਂ ਨੂੰ ਸਾਰਿਆਂ ਨੂੰ ਚਾਹੀਦਾ ਸੀ ਜੇ ਤਾਂ ਇੱਥੇ ਆਉਂਦੇ ਤਾਂ ਉਹਨਾਂ ਦੀ ਸ਼ਾਨ ਵਧਣੀ ਸੀ।
ਸੱਦਾ ਦਿੱਤਾ ਉਹਨੇ?
ਸੱਦਾ ਤਾਂ ਸਾਰਿਆਂ ਨੂੰ ਦਿੱਤਾ ਹੀ ਹੈ ਜੀ, ਸੱਦਾ ਤਾਂ ਖੁੱਲ੍ਹਾ ਹੁੰਦਾ ਆ।
ਨਿੱਜੀ ਤੌਰ ਤੇ ਸੱਦਾ ਦਿੱਤਾ ਵੀ
ਸਿੰਘ ਸਭਾਨਾਂ ਨੂੰ ਸੱਦਾ ਦਿੱਤਾ, ਸਮੁੱਚੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਸੱਦਾ ਗਿਆ, ਧਾਮੀ ਸਾਹਿਬ ਨੂੰ ਵੀ ਪਤਾ ਹੈ, ਧਾਮੀ ਸਾਹਿਬ ਬਹੁਤ ਨੇੜੇ ਰਹੇ ਆ ਟੌਹੜਾ ਸਾਹਿਬ ਦੇ। ਅਗਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੱਖਰੇ ਤੌਰ ਤੇ ਮਨਾਉਣਾ ਸੀ ਉਹਨਾਂ ਦਾ ਇਹ ਸ਼ਤਾਬਦੀ ਦਾ ਸਮਾਗਮ, ਉਹਨਾਂ ਨੂੰ ਚਾਹੀਦਾ ਸੀ ਗੁਰਦੁਆਰਾ ਮੰਜੀ ਸਾਹਿਬ ਦੇ ਦੀਵਾਨ ਹਾਲ 'ਚ ਮਨਾਉਂਦੇ, ਅੱਜ ਨਾ ਮਨਾਉਂਦੇ, ਗਾਂਹ ਪਿਛਾਂਹ ਕਰ ਲੈਂਦੇ, ਬਹੁਤ ਵਧੀਆ ਸੀਗਾ। ਹੋ ਸਕਦਾ ਅਸੀਂ ਵੀ ਜਾ ਕੇ ਆਉਂਦੇ ਉੱਥੇ। ਪਰ ਜਿਹੜਾ ਅੱਜ ਉਹਨਾਂ ਨੇ ਇੱਕ ਮੁਕਾਬਲਾ ਕਰਦੇ ਹੋਏ ਉਹਨਾਂ ਨੇ ਇੱਕ ਵਖਰੇਵਾਂ ਖੜਾ ਕੀਤਾ ਆ ਆਪਣੇ ਇਸ ਸਮਾਗਮ ਨੂੰ ਲੈ ਕੇ, ਉਹ ਸਾਰਿਆਂ ਦੇ ਦਿਲ ਬਹੁਤ ਦੁਖਾਉਂਦਾ ਆ। ਬੜੀ ਇਸ ਗੱਲ ਦੀ ਲੋਕਾਂ 'ਚ ਨਿਰਾਸ਼ਤਾ ਵੀ ਹੈਗੀ, ਵਿਰੋਧ ਵੀ ਹੈਗਾ ਆ।
ਪੰਥ ਨੂੰ ਨੁਕਸਾਨ ਹੋ ਰਿਹਾ ਜੇ ਜਿਸ ਤਰ੍ਹਾਂ ਇਹ ਲੜਾਈ ਚੱਲ ਰਹੀ ਹੈ, ਫਿਰ ਤਾਂ ਪੰਥ ਨੂੰ ਨੁਕਸਾਨ ਹੋ ਰਿਹਾ।
ਨੁਕਸਾਨ ਤਾਂ ਦੇਖੋ ਜੀ ਪੰਥ ਦਾ ਪਹਿਲਾਂ ਹੀ ਬਹੁਤ ਹੋ ਗਿਆ, ਹੁਣ ਤਾਂ ਨੁਕਸਾਨ ਨੂੰ ਆਪਾਂ ਕਿਵੇਂ ਉਹਦੀ ਪੂਰਤੀ ਕਿਵੇਂ ਕਰਨੀ ਆ। ਇਹ ਜਿਹੜੇ ਟੌਹੜਾ ਸਾਹਿਬ ਵਰਗੀਆਂ ਸ਼ਖਸੀਅਤਾਂ, ਉਹਨਾਂ ਦੇ ਜੀਵਨ ਕਾਲ ਦਾ ਜਿਹੜਾ ਯੋਗਦਾਨ ਆ, ਜੇ ਅਗਰ ਆਪਾਂ ਉਹਨਾਂ ਨੂੰ ਯਾਦ ਕਰਾਂਗੇ, ਉਹਨਾਂ ਦੇ ਚੱਲਣ ਦੀ ਕੋਸ਼ਿਸ਼ ਕਰਾਂਗੇ, ਆਉਣ ਵਾਲੀ ਪੀੜ੍ਹੀ ਉਹਨਾਂ ਤੋਂ ਪ੍ਰੇਰਨਾ ਲਊਗੀ ਤੇ ਫੇਰ ਪੰਥ ਦਾ ਨੁਕਸਾਨ ਘਟੂਗਾ ਵੀ ਤੇ ਪੰਥ ਚੜ੍ਹਦੀ ਕਲਾ ਵੱਲ, ਵੱਲ ਜਾਊਗਾ।